ਦੇਖੋ ਪਾਰਟੀ ਹੈ ਜਿਹਨੂੰ ਮਰਜ਼ੀ ਟਿਕਟ ਦੇ ਸਕਦੀ ਹੈ ਪਰ ਕਾਂਗਰਸ ਦਾ ਵੀ ਉਹੀ ਦੇਖੋ ਇੱਥੋਂ ਜੋ ਸਿੰਗਲਾ ਸਾਹਿਬ ਦੇ ਬੰਦੇ ਵੀ ਦੱਸਦੇ ਆ ਵੀ ਸਿੰਗਲਾ ਸਾਹਿਬ ਵੀ ਕਹਿ ਰਿਹਾ ਮੈਂ ਇਲੈਕਸ਼ਨ ਨਹੀਂ ਲੜਨੀ ਆਈ ਬੀਬੀ ਪਠੱਲ ਉਹਨਾਂ ਦੇ ਬੰਦੇ ਵੀ ਕਹਿ ਰਹੇ ਵੀ ਪਠੱਲ ਜੀ ਕਹਿ ਰਿਹਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ ਅਸਲ 'ਚ ਗੱਲ ਉਹੀ ਹੈ ਕਾਂਗਰਸ ਨੂੰ ਵੀ ਕੋਈ ਲੋਕਲ ਬੰਦਾ ਨਹੀਂ ਮਿਲ ਰਿਹਾ ਇਸੇ ਕਰਕੇ ਤੁਸੀਂ ਦੇਖੋ ਵੀ ਕਿੱਥੋਂ ਲਿਆ ਰਹੇ ਆ ਉਹ ਵੀ ਖੈਰਾ ਸਾਹਿਬ ਦਾ ਵੀ ਜ਼ਿਕਰ ਕਰੀਏ ਸੰਗਰੂਰ ਚੋਂ ਦਾ ਬਾਹਰਲੇ ਹੈ ਹੀ ਹੈ ਉਹ ਕਾਂਗਰਸ ਤੋਂ ਵੀ ਬਾਹਰਲੇ ਆ ਕਿਉਂਕਿ ਕਾਂਗਰਸ ਤੋਂ ਵੀ ਕਿਹੜਾ ਉਹ ਕਦੇ ਕਿਹੜੀ ਪਾਰਟੀ ਚ ਕਦੇ ਕਿਹੜੀ ਪਾਰਟੀ ਚ ਸੋ ਸੁਤਮਕਤਿਆਰ ਵੱਡ ਗਏ ਸੋ ਇਹਦਾ ਫੈਸਲਾ ਡੈਮੋਕ੍ਰੇਸੀ ਹੈ ਕੋਈ ਕਿਤੋਂ ਇਲੈਕਸ਼ਨ ਲੜ ਸਕਦਾ ਪਰ ਵੋਟਾਂ ਲੋਕਾਂ ਨੇ ਪਾਉਣੀਆਂ ਹੈ ਸੰਗਰੂਰ ਦੇ ਲੋਕ ਫੈਸਲਾ ਕਰਨਗੇ ਵੀ ਭਾਈ ਕਿਸ ਨੂੰ ਜਿਤਾਉਣਾ ਤਿੰਨ ਉਮੀਦਵਾਰ ਤੁਹਾਡੇ ਬਰਾਬਰ ਪਹੁੰਚ ਚੁੱਕੇ ਨੇ ਬੋਇਮਾ ਸਮਾਜ ਪਾਰਟੀ ਨੇ ਵੀ ਆਪਣਾ ਉਮੀਦਵਾਰ ਤਾਰ ਦਿੱਤਾ ਹੈ ਖਾਲੀ ਦਲੇ ਵਿੱਚ ਤਾਰਦਾ ਹੈ ਚੌਥੇ ਤੁਸੀਂ ਤੀਜੇ ਤੁਸੀਂ ਹੋ ਤੇ ਇੱਕ ਆਪਣਾ ਬਹੁਤੇ ਇੰਨਾ ਚੋਂ ਮਜਬੂਰੀ ਵਸ ਹੈ ਕੈਂਡੀਡੇਟ ਨੇ ਜਿਹੜੇ ਸਿਮਾਨ ਜਿਹੜੇ ਮੌਜੂਦ ਐਮਪੀ ਨੇ ਕਿਤੇ ਨਾ ਸਮਝੋ ਕਿ ਟੱਕਰ ਪੈ ਦੇਖੋ ਸਾਡੀ ਮੁੱਦਿਆਂ ਦੀ ਲੜਾਈ ਹੈ ਅਸੀਂ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਚੱਲ ਰਹੇ ਹਾਂ 2 ਸਾਲਾਂ ਚ ਅਸੀਂ ਜੋ ਕੰਮ ਕੀਤੇ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਣੇ ਆ ਤੇ ਮੈਂ ਸਾਰੇ ਪਿੰਡਾਂ ਚ ਜਾ ਰਹੇ ਹਾਂ ਸਾਰੇ ਕਿਤੇ ਲੋਕੇ ਕਹਿ ਰਹੇ ਆ ਵੀ ਭਾਈ ਜਿੰਨੇ ਕੰਮ ਆ ਆਦਮੀ ਪਾਰਟੀ ਨੇ ਪਹਿਲੇ 2 ਸਾਲਾਂ ਚ ਕੀਤੇ ਆ ਪਿਛਲੀਆਂ ਜੇ ਅਸੀਂ ਚਾਰ ਪੰਜ ਸਰਕਾਰਾਂ ਵੀ ਦੇਖਦੇ ਆਂ ਕਿਸੇ ਸਰਕਾਰ ਨੇ ਦੂ 25% ਕੰਮ ਵੀ ਪਹਿਲੇ ਦੋ ਸਾਲਾਂ ਚ ਨਹੀਂ ਕੀਤਾ ਚਾਹੇ ਉਹ 600 ਜੋਟ ਬਿਜਲੀ ਵਾਲਾ ਹੋਵੇ ਚਾਹੇ ਨਹਿਰੀ ਪਾਣੀ ਵਾਲਾ ਹੋਵੇ ਚਾਹੇ ਜਿਮੀਦਾਰ ਨੂੰ ਜਿਹੜੀ 24 ਘੰਟੇ ਭਗਵੰਤ ਮਾਨ ਜੀ ਨੇ ਮੋਟਰਾਂ ਵਾਲੀ ਬਿਜਲੀ ਦਿੱਤੀ ਹੈ ਚਾਹੇ ਨੌਕਰੀਆਂ ਹੋਣ ਅੱਜ ਸੰਗਰੂਰ ਲੋਕ ਸਭਾ ਦਾ ਇੱਕ ਵੀ ਪਿੰਡ ਨਹੀਂ ਜਿੱਥੇ ਸਰਕਾਰੀ ਨੌਕਰੀ ਨਾ ਮਿਲੀ ਹੋਵੇ ਬਾਕੀ ਸ਼ਹੀਦਾਂ ਨੂੰ ਕਰੋੜ ਰੁਪਇਆ ਦੇਣਾ ਐਸਐਸਐਫ ਮਹੱਲਾ ਕਲੀਨਿਕ ਸੈਂਕੜੇ ਕੰਮ ਨੇ ਜਿਹੜੇ ਸਰਕਾਰ ਚ ਕੀਤੇ ਆ ਹੋਰ ਸਾਰੀਆਂ ਸਰਕਾਰਾਂ ਲੋਕ ਜਾਣਦੇ ਕਿ ਲਾਸਟ 6 ਮਹੀਨਿਆਂ ਚ ਮਾੜਾ ਮੋਟਾ ਹੱਥ ਪਲ ਲ ਹਰ ਲਾਉਂਦੀਆਂ ਸੀ ਪਹਿਲੇ 2 ਸਾਲ ਚ ਕਿਸੇ ਸਰਕਾਰ ਨੇ ਨੀ ਕੰਮ ਨਹੀਂ ਕੀਤਾ ਪਰ ਮੈਨਾਂ ਨੂੰ ਬੜੀ ਉਮੀਦ ਸੀ ਕਿ 1000 ਰੁਪਏ ਵਾਲਾ ਚੜ੍ਹਾ ਲੈਣਾ ਉਹ ਪਾਰਟੀ ਕਰ ਸਕਦੀ ਹੈ ਲੋਕ ਸਭਾ ਚੋਣਾਂ ਦੇਖਦੇ ਮੈਂ ਕਿਹਾ 50 ਸਾਲਾਂ ਚ ਸਾਰੇ ਵਾਦੇ ਪੂਰੇ ਕਰਾਂਗੇ ਲੋਕਾਂ ਨੇ ਸਾਨੂੰ 5 ਸਾਲ ਦੀ ਵੋਟਾਂ ਪਾਈਆਂ ਸੀ 2 ਸਾਲਾਂ ਚ 80% ਵਾਦੇ ਪੂਰੇ ਕਰ ਚੁੱਕੇ ਹਾਂ ਬਾਕੀ ਵੀ ਕਰਾਂਗੇ